ਮੇਰੇ ਨਾਲ ਆਏ ਹੋਏ
ਦੋਸਤੋ, ਅੱਜ ਆਪਣੇ ਪਿੰਡ ਰਵਿੰਦਰ ਆਮਲਾ ਜੀ, ਸਾਬਕਾ ਐਮਐਲਏ ਜਿਹੜੇ ਆਏ ਆ ਕਾਂਗਰਸ ਦੇ, ਤੇ ਜਿਹੜੇ ਪਿਛਲੇ ਦਿਨੀ ਚਰਚਾ 'ਚ ਰਹੇ ਆ, ਜਿਨ੍ਹਾਂ ਨੇ 216 ਬੇਟੀਆਂ ਦੇ ਵਿਆਹ ਕੀਤੇ ਆ।
ਕਾਂਗਰਸ ਪਾਰਟੀ ਦੇ ਆਪਣੇ ਤੋਂ ਉਮੀਦਵਾਰ ਜ਼ਿਲ੍ਹਾ ਪ੍ਰੀਸ਼ਦ ਦੇ
ਆਜੋ ਫਿਰ ਉਹਨਾਂ ਦੀ ਸਪੀਚ ਸੁਣਦੇ ਆ।
ਰਮਨਦੀਪ ਕੌਰ, ਜਿਹੜੇ ਧਰਮ ਪਤਨੀ ਹੈ ਗੁਰਪ੍ਰੀਤ ਸਿੰਘ ਵਿੱਕੀ, ਜਿਹੜੇ ਚਿਮਨੇ ਵਾਲੇ ਤੋਂ ਸਾਬਕਾ ਸਰਪੰਚ, ਤੇ ਦੂਜੇ ਉਮੀਦਵਾਰ ਹੈ ਬਲਾਕ ਸੰਮਤੀ ਵਾਲੇ ਆਪਣੇ ਨਿਹਾਲ ਸਿੰਘ ਦੇ ਘਰੋਂ। ਦੋਨੋਂ ਬੜੇ ਇਮਾਨਦਾਰ ਤੇ ਵਧੀਆ ਕੈਂਡੀਡੇਟ ਕਾਂਗਰਸ ਪਾਰਟੀ ਨੇ ਦਿੱਤੇ। ਅੱਜ ਤੁਹਾਡੇ ਕੋਲ ਆਇਆ ਇੱਥੇ ਇਹ ਬੇਨਤੀ ਲੈ ਕੇ ਕਿ ਵੋਟਾਂ ਦੇ ਵਿੱਚ ਜਿੰਨੇ ਵੱਧ ਤੋਂ ਵੱਧ ਕੰਮ ਹੋ ਸਕਦੇ ਸੀ ਉਹ ਕੀਤੇ। ਉਸ ਤੋਂ ਬਾਅਦ 2022 ਦੇ ਇਲੈਕਸ਼ਨ ਆਏ,
ਉਹ ਮਣੀ ਕੋਲੇ, ਮਣੀ ਕੋਲੇ ਫੜਾ ਦੇ, ਮਣੀ ਨੂੰ।
ਪਾਰਟੀ ਨੇ
ਮਣੀ ਨੂੰ ਫੜਾ ਦੇ ਜਾ।
ਜੋ ਫੈਸਲਾ ਲਿਆ ਔਰ ਸਾਰਾ ਪੰਜਾਬ ਇੱਕ ਪਾਸੇ ਲੱਗ ਗਿਆ। ਨੌਜਵਾਨ ਸਾਥੀ ਵੀ ਆ, ਮੇਰੀਆਂ ਭੈਣਾਂ ਮਾਤਾਵਾਂ ਸੁਣਦੀਆਂ ਪਈਆਂ, ਬੀਬੀਆਂ, ਉਹ ਸਾਰੀਆਂ ਇੱਕ ਪਾਸੇ ਲੱਗ ਗਈਆਂ। ਉਹ ਤਾਂ ਲੱਗ ਗਈਆਂ ਬੈਂਕ ਦੇ ਖਾਤੇ ਵੇਖਣ ਲਈ ਵੀ ਪੈਸੇ ਆਉਣਗੇ ਮਹੀਨੇ ਬਾਅਦ। ਆਏ ਕੋਈ ਵੀ ਨਹੀਂ, ਜ਼ੀਰੋ ਪੈਸੇ ਆਏ, ਤੁਹਾਨੂੰ ਸਾਰਿਆਂ ਨੂੰ ਪਤਾ। ਤੇ ਨੌਜਵਾਨ ਲੱਗ ਗਿਆ ਕਿ ਨੌਕਰੀ ਮਿਲੂ, ਕੋਈ ਨੌਕਰੀ ਨਹੀਂ ਮਿਲੀ। ਜਿਹੜੀ ਕਰਪਸ਼ਨ ਫ੍ਰੀ, ਕਰਪਸ਼ਨ ਮੁਕਤ ਜਿਹੜੀ ਸਰਕਾਰ ਇੱਕੋ ਨਾਰੇ ਦੇ ਨਾਲ ਆਈ ਸੀ, ਕੀ ਤੁਹਾਨੂੰ ਲੱਗਦਾ ਕਿ ਕਰਪਸ਼ਨ ਘਟੀ ਹੈ? ਕੀ ਲੱਗਦਾ ਤੁਹਾਨੂੰ ਕਰਪਸ਼ਨ ਖਤਮ ਹੋਈ ਹੈ? ਨਹੀਂ ਖਤਮ ਹੋਈ। ਤੁਹਾਨੂੰ ਸਾਰਿਆਂ ਨੂੰ ਮੇਰੇ ਤੋਂ ਜ਼ਿਆਦਾ ਪਤਾ ਕਿੰਨੀ ਵਧੀ, ਨਸ਼ਾ ਕਿੰਨਾ ਵਧਿਆ। ਅੱਜ ਜਲਾਲਾਬਾਦ ਸਭ ਤੋਂ ਜ਼ਿਆਦਾ ਸੱਟੇ ਦਾ ਘਰ ਬਣਿਆ ਹੋਇਆ, ਤੁਹਾਨੂੰ ਸਾਰਿਆਂ ਨੂੰ ਪਤਾ। ਗੱਲ ਆਪਾਂ ਬਦਲਾਅ ਦੀ ਕੀਤੀ ਸੀ, ਬਦਲਾਅ ਆਪਣਾ ਹੋ ਗਿਆ। ਮੈਂ ਇਹ ਨਹੀਂ ਕਹਿੰਦਾ ਕਿ ਸਾਡੀਆਂ ਪਾਰਟੀਆਂ ਚੰਗੀਆਂ, ਸਾਡੇ ਲੀਡਰ ਚੰਗੇ ਐ, ਨਹੀਂ, ਤਾਂ ਹੀ ਤੁਸੀਂ ਸਾਨੂੰ ਆਪੋਜੀਸ਼ਨ 'ਚ ਭੇਜਿਆ, ਕਿਉਂਕਿ ਸਾਡੇ 'ਚ ਵੀ ਕੁਝ ਕਮੀਆਂ ਸੀ, ਕੁਝ ਕਮੀਆਂ ਹੈਗੀਆਂ। ਪਰ ਅੱਜ ਪਬਲਿਕ ਇੰਨੀ ਕੁ ਅਵੇਅਰ ਹੋ ਗਈ, ਇੰਨੀ ਕੁ ਜਾਗਰੂਕ ਹੋ ਗਈ ਕਿ ਹੁਣ ਕਰਪਸ਼ਨ ਵਾਲੇ ਨੂੰ ਕੋਈ ਟਿਕਣ ਨਹੀਂ ਦਊਗਾ। ਇਹ ਸੋਚ ਕੇ ਵੋਟ ਪਾਇਓ ਕਿ ਵੋਟ ਕਿਹਨੂੰ ਪੈਣ ਜਾ ਰਹੀ ਹੈ।
ਅਸੀਂ ਬਰਾਦਰੀਵਾਦ ਤੋਂ ਉੱਤੇ ਉੱਠ ਕੇ ਹਰ ਇੱਕ ਦੇ ਨਾਲ ਚੱਲਦੇ ਹਾਂ, ਹਰ ਇੱਕ ਦੇ ਨਾਲ ਉਹਦੇ ਹੱਕ ਦੀ ਲੜਾਈ ਲੜਦੇ ਹਾਂ। ਅੱਜ ਸਾਡਾ ਕੈਂਡੀਡੇਟ ਵਿੱਕੀ ਤੁਹਾਡੇ ਵਿੱਚ ਆਇਆ ਵੋਟਾਂ ਦੀ ਬੇਨਤੀ ਲੈ ਕੇ। ਵਿੱਕੀ ਸਰਪੰਚ ਚਿਮਨੇ ਵਾਲਿਓ, ਤੁਸੀਂ ਸਾਰੇ ਜਾਣਦੇ ਹੋ, ਜੇ ਕੋਈ ਨਹੀਂ ਜਾਣਦਾ ਤਾਂ ਮੈਂ ਦੱਸ ਦਿਆਂ, ਜਦੋਂ ਮੈਂ ਐਮਐਲਏ ਸੀ ਉਦੋਂ ਚਿਮਨੇ ਵਾਲੇ ਤੋਂ ਸਰਪੰਚ ਸੀ। ਅੱਜ ਵੀ ਮੇਰੇ ਨਾਲ ਜਦੋਂ ਮਿਲਦਾ ਜਾਂ ਆਉਂਦਾ ਜਾਂ ਫੋਨ ਕਰਦਾ ਤੇ ਸਿਰਫ ਪਿੰਡ ਦੇ ਕੰਮਾਂ ਦੇ ਰਿਗਾਰਡਿੰਗ। ਇੱਕ ਵੀ ਬੰਦੇ ਨੇ ਪਿੰਡ ਨੇ ਅੱਜ ਤੱਕ ਮੈਨੂੰ ਇਹ ਨਹੀਂ ਕਿਹਾ ਕਿ ਇਹ ਬੰਦੇ ਨੇ ਸਾਡੇ ਤੋਂ ਪੈਸੇ ਮੰਗੇ ਜਾਂ ਪੈਸੇ ਖਾਧੇ। ਇਸ ਜ਼ਿੰਮੇਵਾਰੀ ਨਾਲ ਟਿਕਟ ਦਿੱਤੀ ਔਰ ਮੈਂ ਆਪ ਇਹਨਾਂ ਦੋਵਾਂ ਦੀ ਜ਼ਿੰਮੇਵਾਰੀ ਲੈਣਾ ਕਿ ਪੂਰੀ ਇਮਾਨਦਾਰੀ ਨਾਲ, ਮਿਹਨਤ ਨਾਲ ਤੁਹਾਡੀ ਸੇਵਾ ਕਰਨਗੇ। ਜਿਹੜੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਹੁੰਦੇ ਆ, ਸਾਰਾ ਫੰਡ ਇਹਨਾਂ ਰਾਹੀਂ ਆਉਂਦਾ ਹੈ। ਸਾਰਾ ਪੈਸਾ ਜਿਹੜਾ ਤੁਹਾਡਾ ਹੈ, ਕਿਸੇ ਦਾ ਪੈਸਾ ਨਹੀਂਗਾ। ਇਹ ਨਾ ਕਿਹਾ ਕਰੋ ਕਿ ਸਰਕਾਰੀ ਪੈਸਾ ਹੈ, ਪੈਸਾ ਤੁਹਾਡੀ ਜੇਬ ਚੋਂ ਜਾਂਦਾ ਹੈ। ਜਿਹੜੀਆਂ ਕੁਰਸੀਆਂ ਤੇ ਬੈਠੇ, ਜਿਹੜੇ ਆ ਕੱਪੜੇ ਪਾਏ ਆ, ਇਹ ਸਾਰੇ ਟੈਕਸ ਦੇ ਕੇ ਆਪਣੇ ਕੋਲ ਆਈਆਂ। ਆਪਣਾ ਪੈਸਾ ਆਪਣੇ ਕੋਲ ਆਉਂਦਾ, ਕੋਈ ਆਪਦੀ ਜੇਬ ਚੋਂ ਨਹੀਂ ਲਾਉਂਦਾ, ਕੋਈ ਉੱਤੋਂ ਨਹੀਂ ਸੁੱਟਦਾ ਪੈਸੇ ਨਾ, ਤੁਹਾਡਾ ਪੈਸਾ ਤੁਹਾਡੇ ਕੋਲ ਆਉਂਦਾ। ਪਰ ਉਹ ਪੈਸਾ ਕਿਵੇਂ ਇਮਾਨਦਾਰੀ ਨਾਲ ਆਮ ਜਨਤਾ ਤੇ ਲੱਗੇ, ਇਹ ਉਹ ਨੁਮਾਇੰਦਿਆਂ ਦੀ ਜ਼ਿੰਮੇਵਾਰੀ ਹੈ ਜਿਹੜੇ ਤੁਸੀਂ ਚੁਣ ਕੇ ਭੇਜਦੇ, ਭਾਵੇਂ ਉਹ ਐਮਐਲਏ ਹੈ, ਭਾਵੇਂ ਉਹ ਐਮਪੀ ਹੈ, ਭਾਵੇਂ ਐਮਸੀ ਹੈ, ਭਾਵੇਂ ਸਰਪੰਚ ਹੈ, ਭਾਵੇਂ ਉਹ ਬਲਾਕ ਸੰਮਤੀ ਦਾ ਮੈਂਬਰ ਹੈ, ਭਾਵੇਂ ਉਹ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਹੈ। ਕੱਲਾ ਇਹ ਨਾ ਸੋਚਿਓ ਕਿ ਵੋਟ ਹੈ ਚਲੋ ਪਾ ਦਿਓ ਜਿੱਧਰ ਮਰਜ਼ੀ, ਨਹੀਂ। 2027 ਦੇ ਇਲੈਕਸ਼ਨ ਦੀ ਨੀਂਹ ਰੱਖਣ ਲੱਗੇ ਆਪਾਂ। ਮੇਰੀ ਭੈਣ ਰਮਨਦੀਪ ਕੌਰ ਵੀ ਆ ਗਈ ਤੁਹਾਡੇ ਕੋਲ। 2027 ਦੀ ਨੀਂਹ ਰੱਖਣ ਲੱਗੇ ਆਪਾਂ। ਉਹ ਇਲੈਕਸ਼ਨ ਜਦੋਂ ਫਿਰ ਮੈਂ ਤੁਹਾਡੇ ਕੋਲ ਆਪਦੇ ਲਈ ਵੋਟਾਂ ਮੰਗਣ ਆਣਾ, ਜੇ ਮੇਰੇ ਸਾਥੀ, ਜੇ ਮੇਰੇ ਨਾਲ ਕੰਮ ਕਰਨ ਵਾਲੇ ਤਗੜੇ ਹੋਣਗੇ ਤਾਂ ਹੀ ਮੈਨੂੰ ਕੰਮ ਜਿਤਾਉਣ ਦਾ ਫਾਇਦਾ ਹੈ। ਜੇ ਮੈਂ ਇਕੱਲਾ ਕੰਮ ਕਰਨਾ ਚਾਹੁੰਦਾ ਹੋਊਗਾ, ਜੇ ਥੱਲੇ ਹੀ ਸਾਰਾ ਸਿਸਟਮ ਕਰਪਟ ਹੋਊਗਾ ਤਾਂ ਮੈਂ ਕੀ ਕਰ ਸਕਦਾ? ਕਰਪਸ਼ਨ ਹੁਣ ਕਿੰਨੀ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਆਪਾਂ ਸਾਰਿਆਂ ਨੇ ਇੱਕੋ ਪਾਸੇ ਵੋਟ ਪਾਈ, ਬਦਲਾਅ ਦੇ ਨਾਂ ਤੇ ਪੰਜਾਬ 'ਚ ਸਰਕਾਰ ਆਈ।
ਕੀ ਤੁਹਾਨੂੰ ਲੱਗਦਾ ਕਿ ਪੰਜਾਬ 'ਚ ਸਰਕਾਰ ਆਉਣ ਨਾਲ ਕਰਪਸ਼ਨ ਘਟੀ? 20 ਸਾਲ, 20 ਸਾਲ ਪੰਜਾਬ ਨੂੰ ਪਿੱਛੇ ਲੈ ਗਈ ਇਹ ਸਰਕਾਰ। ਜਿਹੜੇ ਆਉਣ ਵਾਲੇ ਆਪਣੇ ਬੱਚੇ ਆ ਨਾ, ਉਹ ਆਪਾਂ ਨੂੰ ਕੁਐਸਚਨ ਕਰਿਆ ਕਰਨਗੇ ਕਿ ਸਾਡਾ ਕੀ ਕਸੂਰ ਸੀ, ਤੁਸੀਂ ਇਹ ਗਲਤੀ ਕੀਤੀ ਤਾਂ ਕਿਉਂ ਕੀਤੀ? ਅੱਜ ਉਹ ਗਲਤੀ ਸੁਧਾਰਨ ਦਾ ਆਪਾਂ ਨੂੰ ਮੌਕਾ ਹੈ। ਤਗੜੇ ਹੋ ਕੇ ਸਾਡੇ ਵੀਰ ਨੂੰ, ਸਾਡੇ ਭਰਾ ਨੂੰ 14 ਤਰੀਕ ਨੂੰ ਪੰਜੇ ਤੇ ਮੋਹਰਾਂ ਲਾ ਕੇ, 14 ਤਰੀਕ ਨੂੰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੋ ਦੋ ਵੋਟਾਂ ਮਿਲਣੀਆਂ। ਸਮਝ ਲਿਓ, ਇੱਕ ਐਮਐਲਏ ਦੀ ਹੈ ਤੇ ਇੱਕ ਐਮਪੀ ਦੀ ਹੈ, ਤੇ ਜਾਣੀਆਂ ਦੋਵੇਂ ਮੈਨੂੰ ਹੈ। ਤੇ ਤਗੜੇ ਹੋ ਕੇ ਮੋਹਰਾਂ ਲਾਇਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਬਹੁਤ ਬਹੁਤ।